ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ। ਉਦਮ ਕਰ ਹਰ ਜਾਪਣਾ, ਵਡ ਭਾਗੀ ਧਨ ਖਾਟ।
ਹਾਂ, ਉਦਮ ਕਸ ਕੇ ਬੋਲਣਾ, ਉਦਮ ਨਹੀਂ ਕਹਿ ਦੇਣਾ। ਉਦਮ ਕਰ ਹਰ ਜਾਪਣਾ, ਵੱਡ ਭਾਗੀ ਧਨ ਖਾਟ।
ਸੰਤ ਸੰਗ ਹਰ ਸਿਮਰਣਾ, ਮਲ ਜਨਮ ਜਨਮ ਕੀ ਕਾਟ। ਮਨ ਮੇਰੇ RAM ਨਾਮ ਜਪ ਜਾਪ, ਮਨ ਇੱਛੇ ਫਲ ਭੁੰਚ ਤੂ, ਸਭ ਚੁਕੈ ਸੋਗ ਸੰਤਾਪ।
ਇਹ ਇਸੇ ਤਰ੍ਹਾਂ ਭੁੰਚ ਚੱਚੇ ਨਾਲ ਬੋਲਣਾ, ਭੁੰਚ, ਚ ਨਹੀਂ ਲਾ ਦੇਣਾ ਇੱਥੇ।
ਰਹਾਉ।
ਮਨ ਇੱਛੇ ਫਲ ਭੁੰਚ ਤੂ, ਸਭ ਚੂਕੈ ਸੋਗ ਸੰਤਾਪ। ਰਹਾਉ।
ਰਹਾਉ। ਜਿਸ ਕਾਰਨ ਤਨ ਧਾਰਿਆ, ਸੋ ਪ੍ਰਭ ਡਿਠਾ ਨਾਲ। ਜਲ ਥਲ ਮਹੀਅਲ ਪੂਰਿਆ, ਪ੍ਰਭ ਆਪਣੀ ਨਦਰ ਨਿਹਾਲ। ਮਨ ਤਨ ਨਿਰਮਲ ਹੋਇਆ, ਲਾਗੀ ਸਾਚ ਪਰੀਤ। ਚਰਨ ਭਜੇ ਪਰ ਬ੍ਰਹਮ ਕੇ।
ਇਹ ਭੱਜੇ ਨਹੀਂ ਕਹਿ ਦੇਣਾ, ਭਜੇ ਪੋਲਾ ਹੀ ਬੋਲਣਾ। ਚਰਨ ਭਜੇ ਪਾਰ ਬ੍ਰਹਮ ਕੇ।
ਸਭ ਜਪ ਤਪ ਤਿਨ ਹੀ ਕੀਤ।
ਚਰਨ ਭਜੇ ਪਾਰ ਬ੍ਰਹਮ ਕੇ, ਇੱਥੇ ਭੱਜੇ ਨਹੀਂ ਬੋਲਣਾ, ਭਜੇ ਭਜਨ ਕੀਤਾ, ਪਕੜੇ ਆਸਰਾ ਲਿਆ। ਚਰਨ ਭਜੇ ਪਾਰ ਬ੍ਰਹਮ ਕੇ, ਸਭ ਜਪ ਤਪ ਤਿਨ ਹੀ ਕੀਤ।
ਰਤਨ ਜਵੇਹਰ ਮਾਣਿਕਾ, ਅੰਮ੍ਰਿਤ ਹਰ ਕਾ ਨਾਉ।
ਤੇ ਥੋੜੇ ਜਿਹੇ ਪਦ ਨਾ, ਜਿਵੇਂ ਜਪਜੀ ਸਾਹਿਬ ਚ ਆਇਆ ਸੀ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ, ਇਸੇ ਤਰ੍ਹਾਂ ਰਤਨ ਜਵੇਹਰ ਮਾਣਿਕਾ ਇਉਂ ਉਚਾਰਨ ਕਰਨਾ।
ਰਤਨ ਜਵੇਹਰ ਮਾਣਿਕਾ, ਅੰਮ੍ਰਿਤ ਹਰ ਕਾ ਨਾਉ। ਸੂਖ ਸਹਜ ਆਨੰਦ ਰਸ, ਜਨ ਨਾਨਕ ਹਰ ਗੁਣ ਗਾਉ।